ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਤਰਸੇਮ ਸਿੰਘ ਰਾਜੀਆ ਖੇਤੀ ਪੰਜਾਬ ਤੇ ਹਾਜ਼ਰ ਹਾਂ। ਜੋ ਇਸ ਵੇ- ਟੈ- ਇਸ ਵੇਲੇ ਦਾ ਟਾਈਮ ਹੈ ਪੰਜ ਵੱਜ ਕੇ ਚਾਲੀ ਮਿੰਟ ਹੋ ਚੁੱਕੇ ਨੇ। ਤੁਹਾਨੂੰ ਪਹਿਲਾਂ ਦੱਸ ਚੁੱਕੇ ਹਾਂ, ਜਿਹੜਾ ਮੂਹਰੇ ਦਿਖਾਇਆ ਥੋੜ੍ਹਾ ਜਿਹਾ। ਤੇ ਹੁਣ ਆਪਾਂ ਪੀਂਦੇ ਹਾਂ ਖੇਤ ਆ ਕੇ ਚਾਹ, ਤੇ ਨਾਲ ਪਾਣੀ ਦੀ ਬੋਤਲ ਵਗੈਰਾ ਸਾਰਾ ਕੁਝ ਲਿਆਂਦਾ। ਕਰਾਂਗੇ ਮੂੰਗੀ ਤੇ ਸਪਰੇਅ ਤੇ ਜੀਰੀ ਤੇ ਕੱਖਾਂ ਵਾਲੀ ਥੋੜ੍ਹੀ ਜਿਹੀ ਕੁਛ ਅਸੀਂ ਬਾਹਾਂਗੇ, ਜੀਰੀ ਭਾਈ ਹੋਈ ਨਹੀਂ ਵਧੀਆ, ਤੇ ਮੱਕੀ ਤੇ ਸਪਰੇਅ ਕਰਾਂਗੇ। ਦਿਖਾਉਂਦੇ ਹਾਂ ਤੁਹਾਨੂੰ, ਮਿਲਦੇ ਹਾਂ। ਜੋਤ ਆਉਂਦਾ ਇਹ ਉੱਠ ਕੇ, ਨਿਆਣਾ ਨੂੰ ਮੈਂ ਸੁਨੇਹਾ ਠਾਇਆ ਨਹੀਂ, ਮੈਂ ਅੱਧੇ ਕੁ ਪੌਣੇ ਘੰਟੇ ਨੂੰ ਉੱਠ ਕੇ ਆ ਜੀ। ਤੇ ਦਿਨ ਭਰ ਦਾ ਦਿਖਾਉਣਾ ਤੁਹਾਨੂੰ ਬਲੌਗ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜਿੰਨੇ ਵੀ ਤੁਸੀਂ ਚੈਨਲ ਨਾਲ ਜੁੜੇ ਹੋ, ਦੇਖਦੇ ਹੋ, ਵਧਾਈਆਂ ਦਿੰਦੇ ਹੋ, ਚੰਗੇ ਕਮੈਂਟ ਕਰਦੇ ਹੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਦਿਖਾਉਣੇ ਅੱਗੇ ਕੀ ਕੀ ਹੁੰਦਾ ਜੀ ਦਿਨ 'ਚ। ਕਰ ਰਿਹਾ ਮੂੰਗੀ ਤੇ ਸਪਰੇਅ, ਨਾਲ ਆ ਜੋਤ ਮੇਰੇ। ਜੋਤ ਇੱਧਰਲੀ ਪੱਟ ਉਰਲੇ ਪਾਸੇ ਹੋ ਜਾ। ਪਹਿਲਾਂ ਮੈਂ ਕੱਲਾ ਸੁਨੇਹਾ ਲਾਇਆ ਇਸ ਖੇਤ, ਹੁਣ ਜੋਤ ਆ ਗਿਆ ਚਾਹ ਚੂ ਪੀ ਕੇ। ਤੇ ਹੁਣ ਹਵਾ ਵੀ ਚੱਲ ਪਈ, ਦਵਾਈ ਲੰਮੀ ਜਾਣ ਲੱਗ ਗਈ। ਜਦੋਂ ਬਰਾਬਰ ਜਾ ਓਏ, ਪੂਰਾ ਪ੍ਰੈਸ਼ਰ ਹੌਲੀ ਢੋਲੀ ਦਾ ਵੀ ਦੇਖੋ। ਇਹ ਦੋਨੇ ਜਾਣੀ ਕਰ ਦਿੰਦੇ ਹੌਲੀ ਹੌਲੀ ਸਪਰੇਅ ਸਪਰੂ ਤਾਂ ਬਈ ਜਿੰਨੀ ਹੁੰਦੀ ਹੈ। ਐਤਕੀ ਬੰਦੇ ਬਹੁਤ ਘੱਟ ਪਾ ਰਹੇ ਹਾਂਗੇ, ਆਪ ਹੀ ਕਰ ਰਹੇ ਹਾਂ ਜਿੰਨਾ ਕੰਮ ਹੁੰਦਾ ਹੈਗਾ। ਹਾਂਜੀ ਮਿੱਤਰ ਪਿਆਰਿਓ, ਅੱਜ ਮਨ ਬਹੁਤ ਦੁਖੀ ਆ। ਇੰਨੀ ਕੁ ਨਾ ਅੱਧੇ ਕਿੱਲੇ ਵਾਹਣ ਤੋਂ ਮੋਥਰਾ ਨਹੀਂ ਮਰਿਆ। ਦੋ ਤਿੰਨ ਸਪਰੇਆਂ ਕਰਤੀਆਂ, ਅੰਬ ਕੇ ਜੀਰੀ ਵਾਹੁਣੀ ਪੈ ਗਈ, ਇਹ ਅੱਧਾ ਕਿੱਲਾ ਨੂੰ ਵਾਹੁਣਾ ਪੈ ਗਿਆ। ਇਹ ਵਾਹਣ ਅਸੀਂ ਲੈਤਾ ਹੀ ਠੇਕੇ ਤੇ ਨਵਾਂ, ਸਾਨੂੰ ਪਤਾ ਨਹੀਂ ਵੀ ਤੇ ਮੋਥਰਾ ਹੁੰਦਾ। ਮੋਥਰੇ ਦਾ ਕੋਈ ਹੱਲ ਨਹੀਂ। ਦੋ ਤਿੰਨ ਸਪਰੇਆਂ ਵੀ ਕਰਤੀਆਂ ਯਾਰ, ਲੋਟ ਨਹੀਂ ਆਇਆ। ਮੈਂ ਕਿਹਾ ਫਿਰ ਇਹੀ ਜੇ ਇਹਨੂੰ ਲੋਟ ਕਰਦੇ ਸੀ ਤਾਂ ਦੂਜੇ ਕੰਮ ਰੋਂਦੇ ਸੀ, ਇਸੇ ਕਰਕੇ ਇਹਨੂੰ ਅਸੀਂ ਵਾਹ ਦਿੱਤਾ। ਉਹ ਤਾਂ ਆਪਣੀ ਉੱਠ ਖੜੀ ਆ ਪੂਰੀ ਵਧੀਆ। ਤੇ ਅੱਜ ਇਹਨੂੰ ਲਾਵਾਂਗੇ ਪਾਣੀ। ਤਿੰਨ ਚਾਰ ਦਿਨਾਂ ਬਾਅਦ ਪਾਣੀ ਭਾਲਦੀ ਆ, ਪਾਣੀ ਹੌਲੀ ਹੌਲੀ ਖਾਂਦਾ ਵਾਹਣ। ਬਹੁਤ ਕਾਮਯਾਬ ਹੋ ਗਈ ਆਪਣੀ। ਥੋੜ੍ਹੀ ਸਿੱਧੀ ਆ, ਵਾਹਣ ਚ ਵੱਧ ਵਾਹਣ ਵੱਧ ਸੀ, ਬੀ ਥੋੜ੍ਹਾ ਸੀ। ਗਵਾਂਢੀ ਚੱਕ ਰਹੇ ਨੇ ਮਿੱਟੀ, ਇਹਨਾਂ ਵਾਹਣ ਉੱਚਾ ਸੀ ਤੇ ਪਾਣੀ ਨਹੀਂ ਪੈਂਦਾ ਸੀ। ਇਧਰੋਂ ਸੇਵਕ ਦਾ ਫੋੜਾ ਆ ਗਿਆ। ਇਹ ਹੈ ਸੇਵਕ ਦਾ ਟਰੈਕਟਰ, ਇੱਥੋਂ ਇਹ ਚੱਕ ਰਹੇ ਨੇ ਮਿੱਟੀ ਤੇ ਮੱਡ ਲੋਡਰ ਨਾਲ। ਇੱਕ ਮਿੰਟ 'ਚ ਟਰਾਲੀ ਭਰ ਦਿੰਦੇ ਕਹਿੰਦੇ ਬਾਈ ਪੂਰੇ। ਦੇਖਦੇ ਆ ਹੁਣ ਆਪਾਂ ਵੀਡੀਓ ਇੱਕ ਮਿੰਟ ਤੇ ਸਟਾਰਟ ਕਰੀਏ ਜੀ, ਕਿੰਨੇ ਟਾਈਮ 'ਚ ਭਰਦੀ ਹੈ।
ਸਿੰਘਾਂ ਵਾਲੀ ਜਾਤ ਚਲਾਈ ਆ ਸਬੀਲ। ਹੋਰ ਬਿੰਟੂ ਠੀਕ ਆ ਬਾਈ? ਠੀਕ ਹੈ।
ਆ ਲਾਈ ਇੱਧਰ ਪਾਣੀ, ਇੱਧਰ ਇੱਧਰ, ਹੈਲੋ ਹੈਲੋ।
ਸਮੂਹ ਰਾਜੀਆ ਸੰਗਤ ਵੱਲੋਂ
ਉਹ ਗੁਰਪ੍ਰੀਤ ਅੱਜ ਲਵਾ ਦੇ ਇਧਰੋਂ ਯਾਰ, ਸੁਣ ਸੁਣਾਈ ਹੋ ਜਾਂਦੀ ਆ।
ਸਤਿ ਸ਼੍ਰੀ ਅਕਾਲ। ਤੇ ਸਾਧ ਸੰਗਤ ਕਰ ਰਹੀ ਆ ਸੇਵਾ,
ਆਪਾਂ ਅੱਡੇ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਸੇਵਾ ਕਰ ਰਹੇ ਨੇ।
ਤੇ ਇਧਰੋਂ ਮੁੰਡੇ ਯੁਵਾ ਸਾਰੇ ਕਰ ਰਹੇ ਨੇ ਸੇਵਾ।
ਇਧਰੋਂ ਸੇਵਾ ਸਿੰਘ ਆਪਣਾ ਸਰਪੰਚ ਇਹ ਵੀ ਪਹੁੰਚਿਆ, ਬਹੁਤ ਬਹੁਤ ਧੰਨਵਾਦ।
ਹੋਰ ਕੀ ਹਾਲ ਹੈ? ਠੀਕ ਆ। ਤੇ ਫੁੱਲ ਸੇਵਾ ਹੋ ਰਹੀ ਆ, ਮੁੰਡੇ ਕਰ ਰਹੇ ਨੇ ਸੇਵਾ ਪੂਰੀ, ਤੇ ਦਿਖਾ ਰਹੀ ਹੈ ਸਾਰੇ। ਤੇ ਹਜੇ ਸ਼ੁਰੂਆਤ ਹੀ ਹੋਈ ਹੈ, ਇਦੋਂ ਬਾਅਦ ਇਕੱਠ ਹੋਣਾ ਵੱਧ ਜੂਗਾ ਬਾਈ। ਤੇ ਪੂਰੇ ਪ੍ਰਬੰਧ ਕਰੇ ਨੇ ਨਾਕਿਆਂ ਨੇ। ਹਾਂਜੀ, ਸਾਰਿਆਂ ਨੂੰ ਫੇਰ ਇੱਕ ਵਾਰੀ ਸਤਿ ਸ੍ਰੀ ਅਕਾਲ ਜੀ। ਤੇ ਸਬੀਲ ਤੋਂ ਹੋਣ ਤੋਂ ਬਾਅਦ ਸਬੀਲ ਤੇ ਲਾਏ ਨੂੰ ਦਸ ਮਿੰਟ, ਤੇ ਅਸੀਂ ਭੋਗ ਤੋਂ ਲੇਟ ਹੋ ਰਹੇ ਸੀ। ਭੋਗ ਤੇ ਜਾ ਰਹੇ ਹਾਂਗੇ ਅਸੀਂ ਭੀਖੀ। ਭੀਖੀ ਸਾਡੇ ਆੜਤੀਆ ਸਾਹਿਬ ਨੇ, ਕਾਲਾ ਸੇਠ ਜੀ, ਦੀਪੂ ਸੇਠ, ਉਹਨਾਂ ਦੇ ਮਾਤਾ ਜੀ ਚੜ੍ਹਾਈ ਕਰ ਗਏ ਨੇ ਤੇ ਅੱਜ ਉਹਨਾਂ ਦੀ ਆਤਮ ਸ਼ਾਂਤੀ ਵਾਸਤੇ ਭੋਗ ਰੱਖਿਆ। ਭੋਗ ਤੇ ਜਾ ਰਹੇ ਜਾ ਰਹੇ ਹਾਂ ਤੇ ਨਾਲ ਮੇਰੇ ਤਾਇਆ ਬੁੱਢਾ। ਕੀ ਹਾਲ ਹੈ ਤਾਊ?
ਠੀਕ ਆ ਜੀ, ਵਧੀਆ।
ਵਧੀਆ।
ਵਧੀਆ ਜੀ, ਵਧੀਆ।
ਤੇ ਸਾਂਝੇ ਬੰਦਿਆਂ ਬਈ ਹਾਜ਼ਰੀਆਂ ਵੀ ਸਾਰੇ ਥਾਵੇਂ ਲਵਾਉਣੀਆਂ ਪੈਂਦੀਆਂ ਨੇ। ਬਾਕੀ ਸਿਰੇ ਆੜਤੀਆ ਸਾਹਿਬ ਤਾਂ ਸਾਡੇ ਖਾਸ ਨੇ ਜਮਾਂ। ਤੇ ਉੱਥੇ ਜਾ ਰਹੇ ਹਾਂ, ਆ ਕੇ ਫੇਰ ਲਾਵਾਂਗੇ ਸਬੀਲ ਤੇ ਦੋ ਘੰਟੇ ਸੇਵਾ ਤੇ। ਸੁੱਖ ਰੱਖੇ ਵਾਹਿਗੁਰੂ, ਚੜ੍ਹਦੀ ਕਲਾ 'ਚ। ਹਾਂਜੀ, ਜਿਹੜਾ ਸ਼ਾਮ ਦਾ ਟਾਈਮ ਹੋ ਗਿਆ ਸਾਢੇ ਚਾਰ, ਮੈਂ ਸੁੱਤਾ ਪਿਆ ਸੀ, ਹੁਣ ਉੱਠਿਆ। ਕੀ ਬਣਾਈ ਜਾਂਦੇ?
ਅੱਜ ਆਪਾਂ ਬਣਾਵਾਂਗੇ ਪੇਠੇ ਦੀ ਸਬਜ਼ੀ। ਤਲ ਲਈ ਸੀ ਮੈਂ ਪਨੀਰ ਕੱਟ ਕੇ।
ਮੈਂ ਭੋਗ ਤੋਂ ਆਇਆ, ਸੌਂ ਗਿਆ ਸੀ ਅੱਜ ਫਿਰ। ਤੇ ਉਹ
ਵਧੀਆ ਪੇਠਾ, ਆਹ ਪੇਠਾ ਵਧੀਆ ਪੱਕਿਆ ਹੋਇਆ ਸੀਗਾ ਅੱਜ। ਪਹਿਲਾਂ ਪਿਛਲੀ ਵਾਰ ਕੱਚਾ ਸੀਗਾ ਪੇਠਾ, ਵਧੀਆ ਨਹੀਂ ਬਣਿਆ ਸੀਗਾ ਆਪਣਾ।
ਤਿੰਨ ਚਾਰ ਹੋਰ ਲੱਗੇ ਪਏ ਨੇ।
ਹੂੰ, ਬਸ ਤੋੜ ਕੇ ਰੱਖ ਲਾਂਗੇ ਉਹਨਾਂ ਨੂੰ। ਪਏ ਪਏ ਸਕਮਾਂ ਦੇ ਵਧੀਆ ਹੋ ਜਾਂਦੇ ਹੈਗੇ ਪੀਲੇ ਰੰਗ ਦੇ।
ਹਜੇ ਮੈਂ ਮਾੜੇ ਹੋਰ ਬਣ ਜਾਣਗੇ ਨਾ, ਵੱਡੇ ਹੋ ਜਾਣਗੇ।
ਹੂੰ, ਵੱਡੇ ਹੋ ਗਏ ਜਦੋਂ ਤੋੜ ਲਾਂਗੇ।
ਇਹਦਾ ਜੀਰੀ ਲਾਉਣ ਤੱਕ ਵੀ ਕੰਮ ਆਈ ਜਾਣਗੇ ਨਾ।
ਠੀਕ ਹੈ, ਖਰਾਬ ਤਾਂ ਨਹੀਂ ਹੁੰਦੇਗੇ? ਫਿਰ ਤਾਂ ਚਲੋ ਵਧੀਆ। ਕੱਲ ਵੀ ਸਾਡੇ ਪਿੰਡ ਵੀ ਬਹੁਤ ਹਨੇਰੀ ਸੀ, ਤੁਸੀਂ ਵੀ ਦੱਸਿਓ।
ਲਾਈਟ ਬਾਰੇ ਦੱਸੋ ਵੀ ਲਾਈਟ ਬਾਰੇ ਕੀ ਬਣਿਆ।
ਪਰਸੋਂ ਵੀ ਅੱਠ ਵਜੇ ਹਨੇਰੀ ਆਈ ਪੂਰੀ, ਤੇ ਕੱਲ ਵੀ ਟਾਈਮ ਅੱਠ ਵਜੇ ਦਾ ਸੀਗਾ, ਪੂਰੀ ਹਨੇਰੀ ਆਈ ਹੈਗੀ ਜਦੋਂ। ਤੇ ਜਦੋਂ ਹਨੇਰੀ ਆਉਂਦੀ ਹੈ ਤੇ ਲਾਈਟ ਦਾ ਨਾਲ ਦੀ ਨਾਲ ਕੱਟ ਲੱਗ ਜਾਂਦਾ ਹੈਗਾ ਜੀ। ਤੇ ਪਰਸੋਂ ਤਾਂ ਬੁਰਾ ਹਾਲ ਸੀ, ਮਸਾਂ ਸਾਫ਼ ਸਫਾਈ ਕੀਤੀ ਕੱਲ, ਅੱਜ ਫੇਰ ਸਫਾਈ ਕੀਤੀ ਅਸੀਂ। ਅੱਜ ਦੇਖੋ ਕਿਵੇਂ ਹਨੇਰੀ ਚੁੱਪ ਚਪੀਤੇ ਹੋਈ ਆ ਜਾਂਦੀ ਆ।
ਹੂੰ ਜੰਮਾ ਸਹੀ ਦੋ ਦਿਨ ਹੋ, ਸਾਢੇ ਅੱਠ ਵਜੇ ਲਾਈਟ, ਸਾਢੇ ਅੱਠ ਵੱਜਦੀ ਹੈ ਨਾ।
ਹਾਂ ਹਾਂ।
ਤੇ
ਮਿੱਟੀ ਬੀਬੀ ਨੇ ਟਰਾਲੀ ਭਰ ਲਿਆ, ਉਹ ਇਹਨਾਂ ਮਸ਼ੀਨ ਲੱਗੀ ਹੋਈ ਦੂਜੀ।
ਮਿਰਚ ਪੇਠੇ ਦੀ ਸਬਜ਼ੀ ਪਹਿਲਾਂ ਆਪਾਂ ਇਹਦੇ 'ਚ ਉਹ ਕੱਟ ਲਿਆ ਸੀਗਾ ਪਿਆਜ਼ ਤੇ ਲਸਣ ਦਾ ਤੜਕਾ ਲਾ ਲਿਆ ਸੀਗਾ। ਬਾਅਦ 'ਚ ਆਪਾਂ ਥੋੜ੍ਹੀ ਜਿਹੀ ਖੰਡ ਪਾ ਲਈ ਸੀ ਇਹਦੇ ਵਿੱਚ, ਖੰਡ ਪਾ ਲਓ ਚਾਹੇ ਸ਼ੱਕਰ ਪਾ ਲਓ। ਤੇ ਫਿਰ ਉਹਦੇ ਬਾਅਦ 'ਚ ਆਪਾਂ ਇਹਨੂੰ ਥੋੜ੍ਹਾ ਜਿਹਾ ਟਾਈਮ ਢੱਕ ਕੇ ਰੱਖ ਲਿਆ ਸੀਗਾ। ਹੁਣ ਤਾਂ ਇਹਦੇ ਵਿੱਚ ਨੂਣ ਮਿਰਚ ਪਾ ਕੇ ਬਸ ਬਿਲਕੁਲ ਤਿਆਰ ਹੀ ਹੈਗੀ ਸਬਜ਼ੀ। ਨੂਣ ਮਿਰਚ ਪਾ ਕੇ ਦਸ ਮਿੰਟ ਪੰਜ ਮਿੰਟ ਢੱਕ ਦਾਂਗੇ ਤੇ ਫਿਰ ਵਧੀਆ ਸਬਜ਼ੀ ਬਣ ਕੇ ਤਿਆਰ ਹੋ ਜਾਂਦੀ ਹੈ।
ਲੂਣ ਮਿਰਚ ਅਸੀਂ ਖਾਂਦੇ ਹਾਂ ਖੁੱਲ੍ਹਾ, ਵਧੀਆ ਖਾਂਦੇ ਬਾਕੀ।
ਨੂਣ ਮਿਰਚ ਅਸੀਂ ਜ਼ਿਆਦਾ ਹੀ ਖਾਂਦੇ ਹਾਂ ਜੀ, ਕਿਉਂਕਿ ਇਹਦੇ ਵਿੱਚ ਖੰਡ ਵੀ ਪਾਈ ਵੀ ਹੈ, ਖੰਡ ਦੀ ਮਠਿਆਸ ਹੋ ਜਾਂਦੀ ਹੈ, ਲੂਣ ਮਿਰਚ ਵੱਧ ਹੀ ਪਾਉਣਾ ਪੈਂਦਾ ਹੈਗਾ। ਇਹਨੂੰ ਪੋਲੇ ਪੋਲੇ ਹੱਥ ਨਾਲ ਆਪਾਂ ਹਿਲਾ ਦਾਂਗੇ। ਮਸਾਲਾ ਇਹਦੇ ਵਿੱਚ ਮੈਂ ਘੱਟ ਯੂਜ਼ ਕਰਦੀ ਹਾਂ ਕਿਉਂਕਿ ਮੈਨੂੰ ਆਪ ਨੂੰ ਘੱਟ ਪਸੰਦ ਹੈਗਾ।
ਭਿੰਡੀਆਂ ਵੀ ਲੱਗੀਆਂ ਪਈਆਂ ਨੇ ਖੇਤ, ਤੋੜ ਕੇ ਲਿਆਓ।
ਚੌਲ ਫਲੀਆਂ ਆਪਣੀਆਂ ਬਹੁਤ ਲੱਗੀਆਂ ਹੋਈਆਂ ਸੀਗੀਆਂ, ਜ਼ਿਆਦਾ ਧੁੱਪ ਦੇ ਕਾਰਨ ਉਹ ਜਮੀ ਸੁੱਕ ਗਏ ਜੀ। ਹੁਣ ਦੇਖੋ ਦੁਬਾਰੇ ਚੱਲਣਗੀਆਂ ਕਿ ਨਾ।
ਲੱਗਣ ਲੱਗਣਗੇ ਹੁਣ, ਠੰਡ ਵੀ ਹੋ ਗਈ।
ਠੰਡ ਵੀ ਹੋ ਕੇ, ਹਾਂ ਮੀਂਹ ਜਿਹਾ ਪੈ ਗਿਆ, ਇਹਦੇ ਨਾਲ ਲੱਗਣ ਲੱਗ ਜਾਂਦੀਆਂ। ਹੁਣ ਇਹਨੂੰ ਆਪਾਂ ਬਸ ਢੱਕ ਦਾਂਗੇ, ਢੱਕ ਕੇ ਉਹਦੀ ਭਾਫ ਬੰਦ ਹੋ ਜੂਗੀ ਜਦੋਂ ਆਪਦੇ ਆਪ ਹੀ ਪੱਕ ਜੂਗਾ ਪੇਠਾ, ਬਣਿਆ ਪਿਆ ਹੀ ਹੈਗਾ।
ਯੂਰੀਆ ਯੂਰੀਆ ਹੋ ਗਈ ਮਿੱਤਰੋ। ਯੂਰੀਆ ਇਹੀ ਜਿਹੀ ਚੀਜ਼ ਆ ਜਿਹਦੇ ਬਿਨਾਂ ਫਸਲ ਨਹੀਂ ਹੁੰਦੀ। ਕੋਈ ਵੀ ਚੀਜ਼ ਬੀਜਣੀ ਆ, ਯੂਰੀਆ ਇਹ ਬਿਨਾਂ ਹਰੇ ਬਾਈ ਨਹੀਂ ਮਾਰਦੀ। ਆਪਾਂ ਇਹ ਝੋਨੇ ਖਾਤਰ ਲਿਆਂਦਾ, ਕਿਉਂ ਮੱਕੀ ਹੋ ਜੂ, ਮੱਕੀ ਦਾ ਚਾਰ ਪੈ ਜੂ, ਆਪਾਂ ਨੂੰ ਹਰੇ ਦਾ ਲੋੜ ਨਹੀਂ। ਅਤੇ ਮੱਕੀ 'ਚ ਮੁੱਕ ਗਿਆ, ਪੂਰਾ ਕਰਤਾ ਸੀ ਆਪਾਂ ਨੇ ਪਹਿਲਾਂ ਹੀ। ਅਤੇ ਇਹ ਸਾਰਾ ਯੂਰੀਆ ਡਿੱਗਣਾ ਬਾਈ ਝੋਨੇ 'ਚ। ਤੁਸੀਂ ਕਹੋਗੇ ਬਾਹਲਾ ਨਹੀਂ ਹੈਗਾ ਯੂਰੀਆ, ਇਹ ਸਾਰੀਆਂ ਇਹ ਪੈਂਤੀ ਸੱਤੀ ਕੁ ਬੋਰੀਆਂ ਨੇ, ਕੁਛ ਅੰਦਰ ਪਿਆ ਹੈਗਾ ਯੂਰੀਆ। ਚੌਦਾਂ ਕਿੱਲੇ ਵਾਹਣ ਨੂੰ ਸਾਢੇ ਚੌਦਾਂ ਨੂੰ ਚਾਹੀਦੀਆਂ ਨੇ, ਤਿੰਨ ਬੋਰੀਆਂ ਵੀ ਲਾਈਏ ਸਾਢੇ ਤਿੰਨ, ਬਿਆਲੀ ਤਰਤਾਲੀ ਬੋਰੀਆਂ ਚਾਹੀਦੀਆਂ ਨੇ। ਇਹ ਬੋਰੀਆਂ ਹੈਗੀਆਂ ਨੇਗੀਆਂ ਸੱਤੀ ਬੋਰੀਆਂ। ਮਾਤਾ ਸਾਡੀ ਨਾਮ ਬੜਾ ਜਪਦੀ ਹੈ, ਬੜਾ ਨਾਮ ਜਪਦੀ ਹੈ,
ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ, ਠੀਕ ਠਾਕ ਹੋ ਸਾਰੇ?
ਨਾਮ ਜਪਦੀ ਹੈ।
ਉਹ ਵਿਹਲਿਆਂ ਨੂੰ ਭਾਈ ਰੱਬ ਦਾ ਨਾਂ ਹੀ ਚੰਗਾ, ਬਿੰਦ ਮਾਲਾ ਫੇਰ ਲੈਂਦੇ।
ਹੂੰ
ਫਿਰ ਤਾਂ ਦਿਨ ਵੀ ਨਹੀਂ ਲੰਘਦਾ ਐਂ ਤਾਂ ਅੱਠ ਵਾੜੇ।
ਟਰਾਲੀ ਫੁੱਲ ਭਰ ਲਈ ਅੱਧੀ ਕੁ ਬਹੁਤੇ ਵੀ ਕਬਾਰ ਲੈ ਕੇ ਲਾ ਲਈ ਥੋੜੀ।
ਬਾਹਰਲੇ ਪਾਸੇ ਲਾ ਦੇ ਜੇ ਕੰਧ ਕੁੰਧ ਕੱਢਣੀ ਹੈ ਕਿੰਨੀ ਕੱਢਣੀ।
ਕੰਧ ਦਾ ਬਿੱਟ ਤਾਂ ਲਾਵਾਂਗੇ, ਕੰਧ ਦਾ ਕੱਢਾਂਗੇ।
ਹਾਂ ਹਾਂ, ਇੱਟ ਰੋੜਾ ਪਿਆ ਗਾ, ਨਹੀਂ ਤਾਂ ਥਾਂ ਸਮਝੂਗਾ ਉਹ, ਖੁੱਲ ਜੂ ਸੰਦ ਸੰਦੜਾ ਖੜੇ।
ਹੈਂ ਹਾਂ, ਪੈਰੇ ਤੇ ਦਸ ਦਸ ਰੁਪਏ ਤੇ ਲਾ ਦਾਂਗੇ।
ਹਾਂ,
ਫਿਰ ਤਾਂ ਮੈਂ ਜੋਤ ਨੂੰ ਕਹਿੰਦਾ ਮੈਂ ਟਰਾਲੀ ਪਾ ਲੈਣਾ, ਬੁੜਾ ਆਊਗਾ ਕੱਖ ਤਾਂ ਉਦੋਂ ਵੱਢ ਲਾਂਗੇ ਅਸੀਂ।
ਮੈਂ ਕਿਹਾ ਤੀ, ਮੈਂ ਕਿਹਾ ਨਹੀਂ ਐ ਪਾਣੀ ਪੀਣ ਆਇਆ ਖੁਰਕੀਆਂ ਦਾ ਪਿੰਡਾ ਬਾਜਰੇ ਦਾ।
ਟਰਾਲੀ ਦਾ ਚਾਅ ਨਾਲ ਭਰਨ ਜਾਊਗਾ ਬਥੇਰਾ ਉਹ।
ਮੈਂ ਕਿਹਾ ਕਿਹਾ ਤੀ, ਮੈਂ ਆਪਾਂ ਕੀ ਕਰਾਉਣਾ
ਜਿੰਮੀ ਗਰਮੀ ਤਾਂ ਨਹੀਂ ਆਉਂਦੀ?
ਤਾਂ ਠੰਡਾ ਜੰਮੀ ਨੂੰ
ਜਿੰਮੀ ਏਸੀ 'ਚ ਪੈਂਦੀ ਆਰਾਮ ਨਾਲ।
ਫਿਰ ਝੰਬੜਾ ਪਾਉਂਦੀ ਆ ਇੱਥੇ ਕੁੱਤੀ
ਰਾਤ ਨੂੰ ਇੱਕ ਗੱਲ ਹੈ, ਜੇ ਮੈਂ ਤਿੰਨ ਵਜੇ ਉੱਠਦਾ, ਢਾਈ ਵਜੇ ਜਦੋਂ ਉੱਠਦਾ, ਇਹਨੂੰ ਬਸ ਇਹਨੇ ਮਾੜਾ ਜਿਹਾ ਪਤਾ ਨਹੀਂ ਕਿਵੇਂ ਦਾ ਬਾਹਰ ਖੋਲਣਾ, ਪੜਕ ਨੇ ਬਾਹਰ।
ਵਿੜਕ ਵਾਲੀ ਹੈ।
ਫਿਰ ਮੇਰੇ ਨਾਲ ਬਾਹਰ ਉੱਧਰ ਗੇੜਾ ਗੂੜੇ ਸਾਰੇ ਮਾਰ ਕੇ ਆਉਂਦੀ ਹੈ।
ਉਹਨੀ ਬੀਹੀ ਚ ਜਾਂਦੀ ਆ ਤਾਂ ਵਿੜਕ ਹੈ। ਹੂੰ, ਹੁਣ ਤਾਂ ਕੱਖ ਹੋ ਗਏ ਸੁੱਖ ਨਾਲ, ਵੱਢਿਆ ਕਰੋ ਭਾਈ।
ਆਪਣੀ ਮੈਂਸ ਦਾ ਬਾਈ ਸਿੰਗ ਗੁੜ ਗਏ ਸੀ, ਹੁਣ ਵੱਢੇ ਨੇ ਕੱਲ੍ਹ ਮੈਂ, ਲੋਟ ਹੋ ਗਏ ਵਿਚਾਰੀ ਦੇ। ਦੋ ਦਿਨਾਂ ਚਾਰ ਦਿਨਾਂ 'ਚ ਥੋੜ੍ਹੇ ਥੋੜ੍ਹੇ ਲੱਗ ਗਏ, ਫਿਰ ਅਸੀਂ ਤਾਂ ਹੀ ਵੜਤੇ ਘਰੀਂ, ਆਪ ਹੀ ਆਪ ਹੀ ਬਣ ਗਏ ਵੱਢਣ ਵਾਲੇ। ਆਹ ਦੇਖੋ ਚੱਕ ਤੇ ਕਰਾਂ ਬਾਈ ਅੱਧੇ ਇੱਧਰੋਂ ਮੈਂ ਦੇਖੀ ਜਾਊ, ਮੈਂ ਕਿਹਾ ਜੀ ਜ਼ਖਮ ਹੋ ਗਏ ਵੱਧ ਤੇ ਔਖਾ ਹੋ ਗਿਆ, ਉਹਦੇ ਰੋਣ ਲੱਗ ਗਏ। ਕਿਵੇਂ ਹੋ? ਮਸ਼ੀਨ ਜੀ ਹਟ ਗਈ, ਮੈਨੂੰ ਤਾਂ ਬੀਬੀ ਕਹਿੰਦੀ ਟਰਾਲੀ ਭਰ ਕੇ ਲਿਆਓ। ਮੈਂ ਚੱਲ ਬੀਬੀ ਮੈਂ ਜੋਤ ਨੂੰ ਕਹਿਣਾ, ਮੈਂ ਕਿਹਾ ਵੀ ਭਰ ਲਿਆਉਣਾਗੇ। ਬਾਬਾ ਉਹਨਾਂ ਤਾਂ ਹੈ ਦੀ ਪੁੱਤ।
ਬਾਬਾ ਫਿਰ ਮੈਂ ਨਹਾ ਲੂੰਗਾ ਬਾਬਾ, ਨਹਾ ਲੂੰਗਾ ਮੈਂ, ਬਾਬਾ ਮੁੜ ਜੂਗਾ।
ਹੈਂ ਬਾਬਾ ਵੀ ਆਊਗਾ, ਹੋਰ ਸਾਰੇ ਵੱਢਾਂਗੇ, ਇੱਧਰ ਜੀਰੀ ਲਾਵਾਂਗੇ ਫਿਰ।
ਬਾਦਾਂਗੇ ਅੱਜ।
ਮੈਨੂੰ ਬਾਈ ਦੇ ਨਾ ਤੋ ਕਿਤੇ ਬਾਹਰ ਕਿ ਮੈਂ ਬਾਹ ਹੈਂ
ਬਾਅਦ ਨਾ ਬਾਅਦ ਨਾ ਨਾ ਕੇ
ਤਵੀਆਂ ਨਾਲ ਬਾਹਾਂ। ਜਿਹੜੀਆਂ ਤਰ੍ਹਾਂ ਲੱਗਦੀਆਂ ਨੇ ਇਹ ਖੱਬਲ ਹੋਣ ਕਰਕੇ ਲੱਗੀਆਂ ਨੇ, ਕਿਉਂ ਖੱਬਲ 'ਚ ਇਹਨਾਂ ਨੂੰ ਲੋ ਨਹੀਂ ਪੈਂਦੀ। ਲੋ ਇੰਨੀ ਜ਼ਿਆਦਾ, ਸਾਡੇ ਤਾਂ ਬਹੁਤ ਬੂਟੇ ਮੱਚ ਗਏ, ਬੇਲਾਂ ਮੱਚ ਗਈਆਂ। ਆਹ ਖੱਬਲ ਜਾਲੀਆਂ ਬਚੀਆਂ ਨੇ ਵਿਚਾਰੀਆਂ। ਮੁੰਡਾ ਜ਼ੋਰ ਮਾਰਦਾ ਗਰਾਊਂਡ ਵਿੱਚ, ਨਾਲੇ ਖੇਤ ਵਿੱਚ ਨਹੀਂ ਜ਼ੋਰ ਮਾਰਦਾ ਮੁੰਡਾ। ਖੁਰਾਕਾਂ ਵੀ ਖੁੱਲੀਆਂ ਨੇ ਜੱਟ ਦੀਆਂ, ਤੇ ਜਦੋਂ ਕੰਮ ਕਰਨਾ ਭਰੀ ਦੇਖੋ ਬਾਈ ਕੇਰਾਂ 'ਚ ਮਾਰਦਾ ਥੱਬਾ ਚੱਕ ਕੇ, ਤਾਂ ਤੁਹਾਡਾ ਭਰੀ ਖਿੜੂਗੀ ਤੇਰੀ ਜਾਨ। ਤੇ ਇਹਨੇ ਵਰਤੀਆਂ ਨੇ ਤਿੰਨ ਭਰੀਆਂ, ਤਿੰਨ ਭਰੀਆਂ ਤਾਂ ਹੈਗੀਆਂ ਆਰਾਮ ਨਾਲ, ਮੁੱਕਦੇ ਨਹੀਂ ਹੈਗੀਆਂ ਕੱਖਾਂ ਦੀਆਂ। ਇਹ ਮੁੱਕ ਗਏ ਹੈਗੇ ਨੇ, ਚੱਲ ਚੱਕ ਲੈ ਫਿਰ ਚੰਗਾ।
ਹੈਗੀ ਨਹੀਂ।
ਡੀਡੀਆਂ ਭੁੱਖੀਆਂ ਨੇ ਆਪਣੀਆਂ ਡੀਡੀਆਂ। ਡੀਡੀਓ ਗਰਮੀ ਕਿੰਨੀ ਕਾ ਉਹ ਡੀਡੀਓ ਕਰਾਂ ਖਾ ਲਓ।
ਦੋ ਭਰੀਆਂ ਰਹਿ ਗਈਆਂ ਬਸ, ਬਾਹਰ ਨਿਬੜ ਗਿਆ ਇੱਧਰਲੇ ਪਾਸਿਓਂ ਬਾਬੇ ਸਮਾਰ ਕੇ ਨਹੀਂ।
ਚਲੋ ਉਹਨੂੰ ਬਾਅਦ ਹੀ ਫੇਰ ਹੀ ਕੱਖ ਕੰਡਾ ਮਰੂ।
ਦਵਿੰਦਰ ਕਹਿੰਦਾ ਮੈਂ ਨਹਾ ਕੇ ਡੈਡੀ ਬਾਹਰ ਨਾ।
ਹਾਂ।
ਚਲ ਇਹ ਬਾਹਰ ਲੂਗਾ ਨਾ।
ਟੋਕਾ ਹੋ ਜੂਗਾ, ਬੜਾ ਜੂਗਾ।
ਟੋਕਾ ਮੈਂ ਮੈਂ ਤੇ ਬਾਬਾ ਕਰ ਲਾਂਗੇ।
ਚਲੋ ਐਂ ਕਰ ਲਿਓ।
ਉਹ ਜਿਹੜੇ ਦੋ ਭਰੀਆਂ ਨੇ ਵੱਢ ਲੂ, ਨਾਲੇ ਉਹ ਨਾਲੇ ਥੱਬਾ ਆਪਦਾ ਲੈ ਜੂ ਘਰੇ ਉਹ।
ਹਾਂ ਹਾਂ, ਹਲੇ ਤਾਂ ਗਿੱਲਾ ਹੋਊਗਾ ਹਨਾ?
ਬਾਹਰ ਤਵੀਆਂ ਨਾਲ ਬਰੀਕ ਬਰੀਕ ਬਣਾ ਦੇਣੀਆਂ ਇਹਨੂੰ ਐ।
ਗਿੱਲਾ ਤਾਂ ਨਹੀਂ ਹੈਗਾ?
ਗਿੱਲੇ ਨਹੀਂ ਹੈਗਾ।
ਅੱਛਾ।
ਵੱਢ ਦੇਣੇ, ਸੁੱਕਾ ਗਿੱਲਾ ਵਿੱਚ ਨਹੀਂ ਹੁੰਦਾ, ਬਾਹਰ ਰਹਿੰਦਾ।
ਤੇ
ਰੁੱਤ ਵਾਲੀ ਭੈੜੀ ਹੈਗੀ।
ਖਰਾਬ ਹੋਇਆ ਪਿਆ ਕੰਮ। ਉਹ ਕਾਗਜ਼ ਜੇ ਘੜੀਸ ਦਿਓ ਪਰਾਂ, ਅੱਗ ਲਾ ਦਾਂਗੇ ਉਹਨਾਂ ਨੂੰ। ਮੋਮੀ ਮੋਮੀ ਕਾਗਜ਼ ਜਿਹੜੇ ਸਬਜ਼ੀ ਜੀ ਤੇ ਪਾਏ ਤੇ
ਕਿਹੜੇ ਹੈ?
ਕੱਢਤੇ ਜੀ ਉਹ ਤਾਂ।
ਕੱਢਤੇ ਤੇ ਚੰਗਾ ਰੂੜੀ ਕੋਲੇ ਧਰ ਕੇ ਉਹਨਾਂ ਨੂੰ ਅੱਗ ਲਾ ਦਾਂਗੇ ਕਾਗਜ਼ਾਂ ਨੂੰ।
ਕੱਢਤੇ
ਲੋਟ ਆ ਜੂਗਾ। ਵਾਹਿਗੁਰੂ ਤੰਦਰੁਸਤੀ ਰੱਖੇ ਸਾਰਿਆਂ ਨੂੰ।
ਐਡੀ ਮੱਕੀ ਹੋ ਗਈ ਉਹ ਵੀ ਐਡੀ ਇੱਥੇ ਤੇ ਆਉਂਦੀ ਹੈ।
ਫੇਰ ਅੱਛਾ।
ਉਹਦਾ ਬਾਹਲਾ ਛੇਤੀ ਹੋਈ ਹੈ।
ਵਾਹਨ ਤਕੜਾ ਹੈ, ਵਾਹਨ ਤਕੜੇ ਚਾਹੀ ਹੁੰਦੇ ਨੇ ਗਾਹਾਂ।
ਹੂੰ।
ਅਸੀਂ ਤਾਂ ਕਹਿੰਦੇ ਨੇ ਵਾਹਨ ਤਕੜਾ ਤਕੜਾ।
ਅੱਜ ਕਾਲੇ ਸੇਠ ਦੀ ਮਾਂ ਦੇ ਭੋਗ ਤੇ ਵੀ ਬਹੁਤ ਇਕੱਠ ਸੀ।
ਉਹ ਕਈ ਪਿੰਡਾਂ 'ਚ ਉਹਦੀ ਜਾਣੀ ਆਉਣੀ ਹੈ, ਕਈ ਪਿੰਡਾਂ 'ਚ ਜਾਣੀ ਆਉਣੀ ਹੈ ਬਾਕੀ।
ਬਹੁਤ ਦੁਨੀਆ ਹੈਂ। ਫਿਰ ਉਧਰੋਂ ਪਰਿਵਾਰ ਵੀ ਵੱਡਾ ਨਾ ਵੀ।
ਹਾਂ, ਇਹ ਤਾਂ ਹੈਗਾ ਹੀ ਹੈ। ਪਰਿਵਾਰ ਵਾਲੀ ਤੀ ਭਾਈ ਮਾਈ ਵਿਚਾਰੀ ਕਰਮ ਵਾਲੀ, ਕਹਿੰਦੇ ਕਹਾਉਂਦੇ ਨੇ ਸੇਠ ਵਿਚਾਰੇ।
ਹੂੰ। ਆਪਣੇ ਭੋਗਾਂ ਦਾ ਵੱਧ ਰੌਲਾ ਜਿਹਾ ਪੈਣ ਲੱਗ ਜਾਂਦਾ ਜਦੋਂ ਸ਼ਹਿਰਾਂ 'ਚ ਰੌਲਾ ਨਹੀਂ ਪਾਉਂਦੇ ਲੋਕ, ਸ਼ਾਂਤੀ ਨਾਲ ਬੈਠੀ ਜਾਂਦੇ।
ਹਾਂ, ਹੈ ਤਾਂ ਮੱਤੀ ਦੇ ਨੇ ਇਹ।
ਮੱਤੀ ਦੇ ਨੇ ਹਾਂ।
ਤੇ ਉਹ ਭੀਖੀ ਕਾਹਤੋਂ ਪਾਇਆ ਫਿਰ?
ਭਿੱਖੀ ਇਹਨਾਂ ਨੇ ਪੈਲਸ ਨੇ ਦੋ ਤਿੰਨ ਪੈਲਸ ਦੇ ਵਿੱਚ ਹੀ ਦੀ ਪ੍ਰੋਗਰਾਮ।
ਅੱਛਾ। ਅੱਛਾ, ਪੈਲਸ ਦੇ ਵਿੱਚ ਹੀ ਤੀ, ਠੀਕ ਹੈ।
ਹੂੰ।
ਉਹ ਖੁੱਲਾ ਥਾਂ ਵਧੀਆ।
ਹੂੰ।
ਵਧੀਆ ਭਾਈ, ਤਕੜੇ ਨੇ ਸੇਠ ਵਿਚਾਰੇ, ਮਿਹਨਤ ਕਰਦੇ ਨੇ। ਵਧੀਆ।